अच्छा कुड़िया तो जरा तुसी भी सावधान रहो क्योंकि ना कुड़िया बारे पुलिस ने अजे खुलासे कि सुन एक टाइम दे ले तो हाडे भी पैर हेठो जमीन खिसक जाएगी दरअसल पुलिस ने दसिया कि छे विदेशी कुड़िया समेत चौदह ਪੰਜਾਬਣ ਕੁੜੀਆਂ ਦੇ ਵੱਲੋਂ ਅਜਿਹਾ ਕਾਰਨਾਮਾ ਕੀਤਾ ਜਾਂਦਾ ਹੈ ਕਿ ਸੁਣ ਕੇ ਹਰ ਇੱਕ ਦੇ ਟਰੌਂਗ ਤੇ ਖੜੇ ਹੋ ਜਾਣਗੇ ਦਰਸਲ ਇਹਨਾਂ ਕੁੜੀਆਂ ਨੂੰ ਗ੍ਰਿਫਤਾਰ ਕਰਕੇ ਹਾਲਾਂਕਿ ਪੁਲਿਸ ਨੇ ਮਾਮਲਾ ਵੀ ਦਰਜ ਕੀਤਾ ਆਉ ਤੁਹਾਨੂੰ ਦੱਸਦੇ ਆ ਕਿ ਆਖਿਰਕਾਰ ਪੁਲਿਸ ਨੇ ਜਾਣ ਕਰ ਦਿੰਦੇ ਹੋਏ ਕੀ ਕਿਹਾ ਪੁਲਿਸ ਦਾ ਕਹਿਣਾ ਹੈ ਕਿ ਇਹ ਕੁੜੀਆਂ ਪੋਲੇ ਪਾਲੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਉਹਨਾਂ ਨੂੰ ਡਰਾਉਂਦੀਆਂ ਨੇ ਧਮਕਾਉਂਦੀਆਂ ਨੇ ਪੈਸਿਆਂ ਦੀ ਮੰਗ ਕਰਦੀਆਂ ਨੇ ਜਦੋਂ ਪੈਸੇ ਨਹੀਂ ਦਿੱਤੇ ਜਾਂਦੇ ਵਿਅਕਤੀਆਂ ਦੇ ਵੱਲੋਂ ਤੇ ਉਹਨਾਂ ਦੇ ਉੱਤੇ ਛੇੜਛਾੜ ਦੇ ਇਲਜ਼ਾਮ ਜੜੇ ਆ ਲਗਾਏ ਜਾਂਦੇ ਨੇ ਹਾਲਾਂਕਿ ਪੁਲਿਸ ਨੇ ਇਹਨਾਂ 14 ਕੁੜੀਆਂ ਨੂੰ ਗ੍ਰਿਫਤਾਰ ਕੀਤਾ ਹੈ ਜੋ ਪੁਲਿਸ ਤੇ ਗ੍ਰਿਫਤ ਦੇ ਵਿੱਚ ਤੁਸੀਂ ਕੁੜੀਆਂ ਦੇਖ ਰਹੇ ਹੋ ਇਹਨਾਂ ਦੇ ਵਿੱਚ 6 ਵਿਦੇਸ਼ੀ ਕੁੜੀਆਂ ਸਮੇਤ 14 ਪੰਜਾਬਣ ਕੁੜੀਆਂ ਨੇ ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਇੱਕ ਵਾਰ ਪੁਲਿਸ ਦੀ ਜ਼ੁਬਾਨੀ ਸੁਣ ਲੈਂਦੇ ਆ ਕਿ ਆਖਰਕਾਰ ਇਹਨਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਗਈ ਹੈ ਹਾਂਕਿ ਇਹ ਮਾਮਲਾ ਪਟਿਸਾ ਜਿਹੜੇ ਇੱਕ ਲੜਕੀਆਂ ਤੁਸੀਂ ਸਿਵਲ ਹਸਪਤਲ ਲੈ ਕੇ ਆਏ ਆਂ ਰਾਤ 8:00 ਉੱਥੇ ਲੋਗਟ ਗਸ਼ਤ ਦੇ ਸੌਣੂ ਚ ਆਪਣੇ ਕਰਮਚਾਰੀਆਂ ਦੇ ਨਾਲ ਉੱਥੇ ਹੈਗੀ ਸੀ ਲੋਗਟ ਤਾਂ ਉੱਥੇ ਸਾਨੂੰ ਦੋ ਆਰਮੀ ਆਏ ਜਿਹਨਾਂ ਨੇ ਸਾਨੂੰ ਆਪਣੇ ਆਪਣੇ ਬਿਆਨ ਲਗਾਏ ਤੇ ਇੱਥੇ ਇੱਕ ਤਾਂ ਆਪਣੇ ਵਿਦੇਸ਼ੀ ਕੁੜੀਆਂ ਨੇ ਕਾਲੇ ਰੰਗ ਦੀਆਂ ਉਹ ਵੀ ਬੰਦਿਆਂ ਨੂੰ ਲੈ ਜਾਂਦੀਆਂ ਪਰੇ ਆਪਣੇ ਬਾਗ ਹੱਥਾਂ ਦੇ ਕਰੀਪੇ ਪਰੇ ਜਾ ਕੇ ਜਿਹੜੇ ਉਹਨੂੰ ਚੱਕ ਚੁੱਕਾ ਕੇ ਉਹਨਾਂ ਕੋਲ ਪਹੇ ਕੋਲ ਨਹੀਂ ਆ ਜਾਂ ਉਹਨਾਂ ਦਾ ਆਬਜੈਕਸ਼ਨ ਲਉਂਦੀਆਂ ਪੈਸਾ ਨੂੰ ਪੈਸੇ ਨਹੀਂ ਦਿੱਤੇ ਜੇ ਸਾਡਾ ਛੇ ਛੜ ਕਰਦਾ ਹੈ ਤੁਹਾਡਾ ਮਾਮਲਾ ਦਰਜ ਕਰਾਂਗੇ ਤਾਂ ਉਹਦੇ ਸਮੇਂ ਤੇ ਛੇ ਵਿਦੇਸ਼ੀ ਕੁੜੀਆਂ ਫੜੀਆਂ ਤਾਂ ਅੱਠ ਜਿਹੜੀਆਂ ਸਾਡੀਆਂ ਨੇ ਇਹ ਪੰਜਾਬਰ ਕੁੜੀਆਂ ਨੇ ਜਿਹੜੀਆਂ ਵੱਖ-ਵੱਖ ਪਿੰਡਾਂ ਤੋਂ ਆ ਕੇ ਇੱਥੇ ਗਾਕਾਂ ਨੂੰ ਸੁਫਲਾ ਸੁਫਲਾ ਕੇ ਉਹਨਾਂ ਕੋ ਪੈਸੇ ਵਟੋਲਣੀਆਂ ਧਮਕੀ ਦੇ ਕੇ ਤੈਨੂੰ ਅਸੀਂ 11 ਕੇਸ ਚ ਇਦਾਂ ਕਰਦਾਂਗੇ ਤਾਂ ਉਹਨਾਂ ਦੇ ਖਿਲਾਫ ਵੀ ਵੱਖ-ਵੱਖ ਕੇਸ ਦਰਜ ਕੀਤਾ ਜਿਹੜੀਆਂ ਵਿਦੇਸ਼ੀ ਆਈਆਂ ਕਿਹੜੀ ਕੰਟਰੀ ਤੋਂ ਇਹਨਾਂ ਸਾਹਮਣੇ ਆਇਆ ਕੁਝ ਇਹਦਾ ਕੋਈ ਜੁਗੰਡਾ ਤਾਂ ਕੋਈ ਨਾਈਜੀਰੀਆ ਤੋਂ ਅਜੇ ਅਸੀਂ ਇਹਨਾਂ ਦੇ ਡਾਕੂਮੈਂਟ ਪੂਰੀ ਤੁਹਾਨੂੰ ਕਲੀਅਰ ਨਹੀਂ ਮਿਲੇ ਅਸੀਂ ਕਰ ਰਹੀ ਆਂ ਅੱਛਾ ਜਿਹੜਾ ਜਿਹੜਾ ਇਹਨਾਂ ਦੇ ਕੋਈ ਜਿਹੜੇ ਪਾਸਪੋਰਟ ਵਗੈਰਾ ਉਹ ਵੀਜ਼ੇ ਇਹਨਾਂ ਦੇ ਹੈਗੇ ਕਿ ਸਮਾਪਤੀ ਹੋ ਚੁੱਕੀ ਹੈ ਹੋਰ ਅਸੀਂ ਇਨਵੈਸਟੀਗੇਸ਼ਨ ਚ ਲਿਆ ਰਹੇ ਆਂ ਤੁਹਾਨੂੰ ਕੁਝ ਤੇ ਦੋ ਕੁ ਦੇ ਮਿਲੇ ਆਂ ਤੇ ਇਹ ਬਾਕੀਆਂ ਦੇ ਅਸੀਂ ਲੈਣੇ ਆਂ ਅੱਛਾ ਜੀ ਜਿਹੜੀਆਂ ਪੰਜਾਬਣ ਕੁੜੀਆਂ ਦੱਸਦੇ ਬਈ ਤੁਸੀਂ ਇਹ ਇਹ ਕਿੰਨੇ ਸਮੇਂ ਤੋਂ ਇੱਥੇ ਕਰਦੀਆਂ ਪਈਆਂ ਇਹ ਤਾਂ ਪਤਾ ਲੱਗਾ ਵੀ ਕਾਫੀ ਦੇਰ ਤੋਂ ਉੱਥੇ ਚੱਲਦੀਆਂ ਤੇ ਜਿਵੇਂ ਰਾਤ ਸਮੇਂ ਆਉਂਦੀਆਂ ਹਾਂ ਫੇਰ ਆ ਸਮੇ ਆ ਕੇ ਉਥੇ ਗਾਕਾਂ ਨੂੰ ਉਧੇ ਕਰਕੇ ਉਹਨਾਂ ਨੂੰ ਡਰਾਤਮ ਘਾ ਕੇ ਪੈਸੇ ਲੈ ਲੀਆ ਤੇ ਕਈਆਂ ਨੇ ਬਾਅਦ ਚਲੇ ਵੀ ਜਾਂਦੀਆਂ ਰਾਤ ਅੱਛਾ ਇਹ ਦੱਸੋ ਕੋਈ ਨਸ਼ੇ ਦੇ ਵੀ ਬੀਚੜਦੀ ਹੈਗੀਆਂ ਕੋਈ ਉਹ ਦੋ ਤਿੰਨ ਲੱਗਦੀਆਂ ਹੈਗੀਆਂ ਵੀ ਕਰਮੀਆਂ ਪੇਦੀਆਂ ਹੈਗੀਆਂ ਲੱਗਦੀ ਹੂੰ ਹੂੰ ਤੇ ਇਹਨਾਂ ਦਾ ਦੱਸਿਆ ਵੀ ਦਵਾਈ ਚੱਲ ਰਹੀ ਹੈ ਤਾਂ ਤੇ ਕੀ ਕਾਰਵਾਈ ਕੀਤੀ ਗਈ ਹੁਣ ਤੱਕ ਅਸੀਂ ਇਹਨਾਂ ਦੇ ਖਿਲਾਫ ਦੋ ਵੱਖ-ਵੱਖ ਮਕਦਮੇ ਦਰਜ ਕੀਤੇ ਆ ਜਿਨ੍ਹਾਂ ਨੂੰ ਅਸੀਂ ਹੁਣ ਕੋਰਟ 'ਚ ਪੇਸ਼ ਕਰਕੇ ਤਾਂ ਜਿਹੜੀ ਅਗਲੀ ਕਾਰਵਾਈ ਕਰਾਂਗੇ ਤੇ ਮੁਕਦਮਾ ਕਿਹੜਾ ਦਰਜ ਕੀਤਾ ਦੱਸ ਸਕਦੇ ਆ ਅਸੀਂ 384 ਅੰਤ ਵਿੱਚ ਇਹ 341 ਆਪੀਸੀ ਤਹਿਤ ਦੋ ਮਕਮਲੇ 39 ਨੰਬਰ ਮਕਮਲੇ ਤੋਂ 40 ਨੰਬਰ ਨੂੰ ਕਰਨਾ ਦਰਜ ਕੀਤੇ ਆ ਤਾਂ ਉਰੀ ਯੂਨੀਵਰਸਿਟੀ ਕਿਥੇ ਲੱਗੇ ਹੁਣ ਸਾਡੀ ਜਾਰੀ ਹੈ ਜੋ ਵੀ ਇਨਵੈਸਟੀਗੇਸ਼ਨ ਜਾਵੇਗਾ ਉਹਦੇ ਖਿਲਾਫ ਕਾਨੂੰਨੀ ਕੀਤੀ ਤੇ ਜਿਹੜੀਆਂ ਵਿਦੇਸ਼ੀ ਕੁੜੀਆਂ ਹੈਗੀਆਂ ਇੱਥੇ ਰਹਿਣ ਦੀਆਂ ਜਿਹੜੀਆਂ ਇਹ ਕਿੱਥੇ ਰਹਿੰਦੀਆਂ ਸੀ ਉਹਨਾਂ ਦੇ ਮਾਲਕਾਂ ਤੇ ਵੀ ਕੋਈ ਕਾਰਵਾਈ ਕੀਤੀ ਜਾਵੇ ਜਿਹੜੇ ਪੀਜੀ ਦੇ ਵਿੱਚ ਹੈਗੇ ਰੱਖੇ ਹੋਏ ਇਹ ਦੌਰਾਨ ਤਪੀਰ ਸਾਡੇ ਕੋਲ ਕੋਈ ਮਾਲਕ ਦਾ ਨਾਮ ਸਾਹਮਣੇ ਆਇਆ ਪਰ ਜ਼ਿਆਦਾਤਰ ਇਹ ਜਲੰਧਰ ਸਾਈਟਾਂ ਤੋਂ ਹੁੰਦੀਆਂ ਰਾਤ ਸਮੇਂ ਹੁੰਦੀਆਂ ਨਾਈਟ ਸਾਈਟਾਂ ਜਦੋਂ ਸਮੇਂ ਕੋਈ ਨਹੀਂ ਹੁੰਦੀ ਉੱਥੇ ਰਾਤ ਸਮੇਂ ਨਾਈਟ ਆ ਕੇ ਇਦਾਂ ਆਪਣੇ ਗਾਹ ਕਲੱਬ ਦੀਆਂ ਤੇ ਮੁਰਕੇ ਇਦਾਂ ਕਰਦੀਆਂ ਨਹੀਂ ਇਹ ਬਲੈਕਮੇਲ ਹੀ ਕਰਦੀਆਂ ਲੋਕ ਤਮਗਾ ਕਰਦੀਆਂ ਆਂਦੀਆਂ ਬਲੈਕਮੇਲ ਕਰਦੀਆਂ ਕਈਆਂ ਦਾ ਚੇਦੇ ਵੀ ਜਾਂਦੀਆਂ ਬਲੈਕ ਜਿਆਦਾ ਬਲੈਕਮੇਲ ਕਰਦੀਆਂ ਫਿਰ ਜੇ ਉਸ ਕੋ ਪੈਸੇ ਲੈ ਲੇ ਫਿਰ ਤੁਸੀਂ ਪੈਸੇ ਦੇ ਰਹੂ ਨਹੀਂ ਤਾਂ ਤੈਨੂੰ ਅਸੀਂ ਕਹਾਂਗੇ ਵੀ ਤੁਹਾਨੂੰ ਪੁਲਿਸ ਕੋ ਫੜਾਦਾ ਕਿ ਤੁਸੀਂ ਤੁਹਾਨੂੰ ਐ ਕੁੱਤਾ ਇਦਾਂ ਕੀਤਾ ਉਹਨਾਂ ਨੂੰ ਆਪਣੇ ਆਪ ਨੂੰ ਸਟੂਡੈਂਟਸ ਆਖਦੀਆਂ ਵੀ ਅੱਜ ਤੱਕ ਤੁਸੀਂ ਕਰਨਾ ਐ ਕਰ ਰਹੇ ਹੋ ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਕੋ ਫੋਰਸਿਬਲ ਪੈਸੇ ਲੈ ਲਿਆ ਆਪਾਂ ਨੂੰ ਸੂਚਨਾ ਕਿਦਾਈ ਸੀ ਇਹ ਬਿਲਕੁਲ ਦੋ ਆਪਣੇ ਮੈਂ ਆਪਣੇ ਮਦਈਏ ਆਏ ਸੀ ਜਿਨ੍ਹਾਂ ਨੇ ਵੱਖ-ਵੱਖ ਆਪਣੇ ਬਿਆਨ ਦਰਜ ਕਰਾਏ ਹਨ ਹਾਂ ਸਰ ਕੀ ਮਾਮਲਾ ਬਠਿੰਡਾ ਜਿਹੜੇ ਇੱਕ ਲੜਕੀਆਂ ਤੁਸੀਂ ਸਿਵਲ ਹਸਪਤਲ ਲੈ ਕੇ ਆਏ ਆ ਰਾਤ ਅੱਸੀ ਉੱਥੇ ਲੋਗਗੇਟ ਗਸ਼ਤ ਦੇ ਸੌਣੂ ਆਪਣੇ ਕਰਮਚਾਰੀਆਂ ਦੇ ਨਾਲ ਉੱਥੇ ਹੈਗੀ ਸੀ ਲੋਗਗੇਟ ਤਾਂ ਉੱਥੇ ਸਾਨੂੰ ਦੋ ਆਰਮੀ ਆਏ ਜਿਨ੍ਹਾਂ ਨੇ ਸਾਨੂੰ ਆਪਣੇ ਆਪਣੇ ਬਿਆਨ ਲਗਾਏ ਤੇ ਇਥੇ ਇੱਕ ਤਾਂ ਆਪਣੇ ਵਿਦੇਸ਼ੀ ਕੁੜੀਆਂ ਨੇ ਕਾਲੇ ਰੰਗ ਦੀਆਂ ਉਹ ਵੀ ਬੰਦਿਆਂ ਨੂੰ ਲੈ ਜਾਂਦੀਆਂ ਪਰੇ ਆਪਣੇ ਆ ਗਿਆ ਥਾਂ ਦੇ ਕਰੀਪੇ ਪਰੇ ਜਾ ਕੇ ਜੋ ਉਹਨਾਂ ਨੂੰ ਚੱਕ ਚੁੱਕ ਵਖਾ ਕੇ ਉਹਨਾਂ ਕੋ ਪੈਸੇ ਕੋ ਨਹੀਂ ਆ ਜਾਂ ਉਹਨਾਂ ਦਾ ਆਬਜੈਕਸ਼ਨ ਲਉਂਦੀਆਂ ਤੇ ਤੁਹਾਨੂੰ ਪੈਸੇ ਨਹੀਂ ਦਿੱਤੇ ਤਾਂ ਸਾਡਾ ਸ਼ੇਅਰ ਛਾੜ ਕਰਦਾ ਹੈ ਤੁਹਾਡਾ ਮਾਮਲਾ ਦਰਜ ਕਰਾਵਾਂਗੇ ਤਾਂ ਉਹਦੇ ਸਮੇਂ ਤੇ ਛੇ ਵਿਦੇਸ਼ੀ ਕੁੜੀਆਂ ਫੜੀਆਂ ਤਾਂ ਅੱਠ ਜਿਹੜੀਆਂ ਸਾਡੀਆਂ ਨੇ ਤੇ ਪੰਜਾਹ ਕੁੜੀਆਂ ਨੇ ਜਿਹੜੀਆਂ ਵੱਖ-ਵੱਖ ਪਿੰਡਾਂ ਤੋਂ ਆ ਕੇ ਇੱਥੇ ਗਾਕਾਂ ਨੂੰ ਫੁਸਲਾ ਫੁਸਲਾ ਕੇ ਉਹਨਾਂ ਕੋ ਪੈਸੇ ਵਟੋਰਦੀਆਂ ਧਮਕੀ ਦੇ ਕੇ ਕਿ ਤੈਨੂੰ ਅਸੀਂ ਪਛਾੜਾਂਗੇ ਕਿ ਇੱਥੇ ਐਂ ਕਰਦਾਂਗੇ ਤਾਂ ਉਹਨਾਂ ਦੇ ਖਲਾਫ ਵੀ ਕੁੱਕ ਕੁੱਕ ਕੇਸ ਦਰ ਦਿੱਤੇ ਜਿਹੜੀਆਂ ਵਿਦੇਸ਼ੀ ਆਈਆਂ ਕਿਹੜੀ ਕੰਟਰੀ ਤੋਂ ਇੰਨਾ ਸਾਹਮਣੇ ਆਇਆ ਕੁਝ ਇਹਦਾ ਕੋਈ ਜੁਗਾਂਡਾ ਤਾਂ ਕੋਈ ਨਾਈਜੀਰੀਆ ਤੋਂ ਅਜੇ ਅਸੀਂ ਇਹਨਾਂ ਦੇ ਡਾਕੂਮੈਂਟ ਪੂਰੀ ਤੁਹਾਨੂੰ ਕਲੀਅਰ ਨਹੀਂ ਮਿਲੇ ਕੋਸ਼ਿਸ਼ ਕਰ ਰਹੇ ਹਾਂ ਅੱਛਾ ਜਿਹੜਾ ਜਿਹੜਾ ਇਹਨਾਂ ਦੇ ਕੋਈ ਜਿਹੜੇ ਪਾਸਪੋਰਟ ਵਗੈਰਾ ਉਹ ਵੀਜ਼ਾ ਇਹਨਾਂ ਦੇ ਹੈਗੇ ਕਿ ਸਮਾਪਤੀ ਹੋ ਚੁੱਕੀ ਹੈ ਉਸ ਤੇ ਇਨਵੈਸਟੀਗੇਸ਼ਨ ਚੱਲਿਆ ਰਹੇ ਹਾਂ ਤੁਹਾਨੂੰ ਕੁਝ ਤੇ ਦੋ ਕੁ ਮਿਲੇ ਆ ਤੇ ਬਾਕੀਆਂ ਦੇ ਅਸੀਂ ਲੈਣੇ ਆ ਅੱਛਾ ਜੀ ਜਿਹੜੀਆਂ ਪੰਜਾਬਣ ਕੁੜੀਆਂ ਦੱਸਦੇ ਬਤ ਤੁਸੀਂ ਇਹ ਇਹ ਕਿੰਨੇ ਸਮੇਂ ਤੋਂ ਇੱਥੇ ਕਰਦੀਆਂ ਪਈਆਂ ਇਹ ਤਾਂ ਪਤਾ ਲੱਗਾ ਵੀ ਕਾਫੀ ਦੇਰ ਤੋਂ ਉੱਥੇ ਚੱਲਦੀਆਂ ਨੇ ਤੇ ਜਿਵੇਂ ਰਾਤ ਸਮੇਂ ਆਉਂਦੀਆਂ ਨੇ ਹੂੰ ਹੂੰ ਫੇਰ ਰਾਤ ਸਮੇਂ ਆ ਕੇ ਉੱਥੇ ਗਾਕਾਂ ਨੂੰ ਉਧੇ ਕਰਕੇ ਉਹਨਾਂ ਨੂੰ ਡਰਾ ਧਮਕਾ ਕੇ ਪੈਸੇ ਲੈ ਲੈਂਦੀਆਂ ਤੇ ਕਈਆਂ ਨੇ ਬਾਅਦ ਚਲੇ ਵੀ ਜਾਂਦੀਆਂ ਰਾਤ ਨੂੰ ਅੱਛਾ ਇਹ ਦੱਸੋ ਕੋਈ ਨਸ਼ੇ ਦੀ ਵੀ ਚੋੜਦੀ ਹੈਗੀਆਂ ਕੋਈ ਉਹ ਦੋ ਤਿੰਨ ਲੱਗਦੀਆਂ ਹੈਗੀਆਂ ਵੀ ਘਰੀਆਂ ਪੀਦੀ ਹੈਗੀਆਂ ਲੱਗਦੀ ਹੂੰ ਹੂੰ ਤੇ ਇਹਨਾਂ ਦਾ ਦੱਸਿਆ ਵੀ ਦਵਾਈ ਚੱਲ ਰਹੀ ਹੈ ਉਹਨਾਂ ਤੇ ਕੀ ਕਾਰਵਾਈ ਕੀਤੀ ਗਈ ਹੁਣ ਤੱਕ ਅਸੀਂ ਇਹਨਾਂ ਦੇ ਖਿਲਾਫ ਦੋ ਵੱਖ-ਵੱਖ ਮਕਦਮੇ ਦਰਜ ਕੀਤੇ ਆ ਜਿਨ੍ਹਾਂ ਨੂੰ ਅਸੀਂ ਕੋਰਟ 'ਚ ਪੇਸ਼ ਕਰਕੇ ਤਾਂ ਜਿਹੜੀ ਅਗਲੀ ਕਾਰਵਾਈ ਕਰਨ ਤੇ ਮੁਕਦਮਾ ਕਿਹੜਾ ਦਰਜ ਕੀਤਾ ਦੱਸ ਸਕਦੇ ਆ ਅਸੀਂ 384 506 341 ਆਪੀਸੀ ਤਹਿਤ ਦੋ ਮ ਕਰਨੇ 39 ਨੰਬਰ ਮਕਰਮਾ ਤੋਂ 40 ਨੰਬਰ ਮਕਰਮਾ ਦਰਜ ਕੀਤੇ ਆ ਤਾਂ ਉਹਦੀ ਇਨਵੈਸਟੀਗੇਸ਼ਨ ਅੱਗੇ ਸਾਡੀ ਜਾਰੀ ਆ ਜੋ ਵੀ ਇਨਵੈਸਟੀਗੇਸ਼ਨ ਜਾਵੇਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾ ਤੇ ਜਿਹੜੀਆਂ ਵਿਦੇਸ਼ੀ ਕੁੜੀਆਂ ਹੈਗੀਆਂ ਇੱਥੇ ਰਹਿਣ ਦੀਆਂ ਜਿਹੜੀਆਂ ਇਹ ਕਿੱਥੇ ਰਹਿੰਦੀਆਂ ਸੀ ਉਹਨਾਂ ਦੇ ਮਾਲਕਾਂ ਤੇ ਵੀ ਕੋਈ ਕਾਰਵਾਈ ਕੀਤੀ ਜਾ ਵੀ ਜਿਹੜੇ ਪੀਜੀ ਦੇ ਵਿੱਚ ਹੈਗੇ ਰੱਖੇ ਨੇ ਜੇ ਦਰਾਂ ਨੇ ਤਰਪੀਤ ਸਾਡੇ ਕੋਲ ਕੋਈ ਮਾਲਕ ਦਾ ਨਾਮ ਸਾਹਮਣੇ ਆਇਆ ਹਰ ਜਿਆਦਾਤਰ ਇਹ ਜਲੰਧਰ ਸਾਈਟਾਂ ਉਧੀਆਂ ਰਾਤ ਸਮੇਂ ਉਧੀਆਂ ਨਾਈਟ ਸਮੇਂ ਦਿਨ ਸਮੇਂ ਕੋਈ ਨਹੀਂ ਹੁੰਦੀ ਇੱਥੇ ਰਾਤ ਸਮੇਂ ਨਾਈਟ ਆ ਕੇ ਇੱਦਾਂ ਆਪਣੇ ਗਾਹ ਕਲੱਬ ਨਹੀਂ ਐ ਤੇ ਮੁਰਕੇ ਇਦਾਂ ਕਰਦੀਆਂ ਨਹੀਂ ਇਹ ਬਲੈਕਮੇਲ ਕਰਦੀਆਂ ਲੋਕ ਡਰਾਉਂਦੀਆਂ ਆ ਬਲੈਕਮੇਲ ਕਰਦੀਆਂ ਕਈਆਂ ਨਾਲ ਚੇਲੇ ਵੀ ਜਾਂਦੀਆਂ ਬਲੈਕ ਜਿਆਦਾ ਬਲੈਕਮੇਲ ਕਰਦੀਆਂ ਵੀ ਜੇ ਉਸ ਕੋ ਪੈਸੇ ਲੈਲੇ ਫਿਰ ਤੁਹਾਨੂੰ ਪੈਸੇ ਦੇਰੂ ਨਹੀਂ ਤੇ ਤੈਨੂੰ ਅਸੀਂ ਕਹਾਂਗੇ ਕਿ ਤੁਹਾਨੂੰ ਪੁਲਿਸ ਕੋਲ ਫੜਾ ਲਾਂਗੇ ਤੇ ਤੁਹਾਨੂੰ ਐ ਕੀਤਾ ਇਦਾਂ ਕੀਤਾ ਉਹਨਾਂ ਨੂੰ ਆਪਣੇ ਆਪ ਨੂੰ ਸਟੂਡੈਂਟਸ ਦੱਸਦੀਆਂ ਫਿਰ ਅੱਜ ਤੱਕ ਤੁਸੀਂ ਕਰਨਾ ਐ ਕਰ ਰਹੇ ਹੋ ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਕੋਲ ਇਹ ਬੋਰਸੇਵਲ ਪੈਸੇ ਲੈਂਦੀ ਹੈ ਆਪਾਂ ਨੂੰ ਸੂਚਨਾ ਕਿਦਾਈ ਸੀ ਇਹ ਬਿਲਕੁਲ ਦੋ ਆਪਣੇ ਮੇ ਆਪਣੇ ਮਦਈ ਆਏ ਸੀ ਜਿਨ੍ਹਾਂ ਨੇ ਰੱਖ-ਰੱਖ ਆਪਣੇ